ਅੱਜ ਆਪਾਂ ਬਣਾਵਾਂਗੇ ਜੀ ਬਿਨਾਂ ਖੋਏ ਤੋਂ ਸੂਜੀ ਵਾਲੀ ਬਰਫੀ ਬਣਾ ਕੇ ਤਿਆਰ ਕਰਾਂਗੇ। ਦੋ ਚਮਚੇ ਪਾਵਾਂਗੇ ਕੜਾਈ ਵਿੱਚ ਘਿਓ ਦੇ, ਉਸ ਤੋਂ ਬਾਅਦ ਇੱਕ ਚਮਚਾ ਪਾਵਾਂਗੇ ਆਪਾਂ ਵੇਸਣ ਦਾ ਤੇ ਅੱਧੀ ਕੌਲੀ ਸੂਜੀ ਦੀ ਪਾ ਕੇ ਤੇ ਭੁੰਨਦੇ ਜਾਣਾ ਮੀਡੀਅਮ ਫਲੇਮ ਤੇ ਆਪਾਂ ਸੂਜੀ ਨੂੰ। ਤੇ ਇੱਕ ਫਰਾਈ ਪੈਨ ਲਵਾਂਗੇ ਆਪਾਂ ਤੇ ਉਹਦੇ ਵਿੱਚ ਪਾਵਾਂਗੇ ਅੱਧੀ ਕੌਲੀ ਖੰਡ ਦੀ। ਜਿੰਨੀ ਆਪਾਂ ਖੰਡ ਲੈਣੀ ਓਨਾ ਹੀ ਆਪਾਂ ਪਾਣੀ ਜਿਹੜਾ ਉਹ ਪਾਉਣਾ ਹੈ ਤੇ ਚਾਣੀ ਬਣਾਉਣ ਵਾਸਤੇ ਸਾਈਡ ਤੇ ਰੱਖ ਲਵਾਂਗੇ। ਤੇ ਇਸ ਤਰੀਕੇ ਨਾਲ ਆਪਾਂ ਭੁੰਨਦੇ ਜਾਣਾ। ਜਦੋਂ ਸੂਜੀ ਆਪਣੀ ਭੁੱਜ ਜਾਏ, ਇਹਦਾ ਕਲਰ ਚੇਂਜ ਹੋਏ, ਇਹਦੇ ਵਿੱਚ ਤੁਸੀਂ ਦੋ ਤੋਂ ਤਿੰਨ ਚਮਚੇ ਜਿਹੜੇ ਦੁੱਧ ਦੇ ਪਾ ਲੈਣੇ ਨੇ। ਤੇ ਦੋ ਤੋਂ ਤਿੰਨ ਚਮਚੇ ਦੁੱਧ ਦੇ ਪਾਉਣ ਤੋਂ ਬਾਅਦ ਆਪਾਂ ਹੁਣ ਇੱਥੇ ਚਾਰ ਚਮਚੇ ਮਿਲਕ ਦੇ ਪਾਊਡਰ ਦੇ ਪਾ ਦੇਵਾਂਗੇ, ਮਿਲਕ ਪਾਊਡਰ ਦੇ। ਤੇ ਉਸ ਤੋਂ ਬਾਅਦ ਆਪਾਂ ਮਿਕਸ ਕਰ ਲਵਾਂਗੇ। ਤੇ ਹੁਣ ਤੁਸੀਂ ਵੇਖ ਸਕਦੇ ਆਪਣੀ ਸੂਜੀ ਭੁੱਜ ਕੇ ਤਿਆਰ ਹੋ ਚੁੱਕੀ ਹੈ। ਆਪਾਂ ਜਿਹੜੀ ਚਾਣੀ ਆ ਉਹ ਤਾਰ ਵਾਲੀ ਨਹੀਂ ਬਣਾਉਣੀ ਹੈਗੀ, ਚਿਪਚਿਪੀ ਜਿਹੀ ਬਣਾ ਕੇ ਤਿਆਰ ਕਰ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਾ ਦੇਣਾ ਸੂਜੀ ਵਿੱਚ। ਹੁਣ ਇਹਨੂੰ ਗਾੜੇ ਹੋਣ ਤੱਕ ਤੁਸੀਂ ਇਸ ਤਰੀਕੇ ਨਾਲ ਪਕਾਉਂਦੇ ਜਾਣਾ ਆ। ਜਦੋਂ ਤੁਸੀਂ ਇਸ ਤਰੀਕੇ ਨਾਲ ਗਾੜੇ ਹੋਣ ਤੱਕ ਪਕਾਉਂਦੇ ਜਾਓਗੇ ਤੇ ਆਪਣੇ ਆਪ ਜਿਹੜਾ ਕੜਾਈ ਨੂੰ ਛੱਡਣਾ ਸ਼ੁਰੂ ਕਰ ਦੇਵੇਗੀ। ਇਸ ਤਰੀਕੇ ਨਾਲ ਤੁਸੀਂ ਬਿਲਕੁਲ ਇਹਨੂੰ ਗਾੜਾ ਜਿਹਾ ਕਰਕੇ ਪਕਾ ਕੇ ਤੇ ਜਦੋਂ ਗਾੜਾ ਹੋ ਜਾਵੇ ਇਸ ਤਰੀਕੇ ਨਾਲ ਬਰਫੀ, ਤੇ ਤੁਸੀਂ ਇਹਨੂੰ ਗੈਸ ਨੂੰ ਬੰਦ ਕਰਕੇ ਟਰੇ ਵਿੱਚ ਘਿਓ ਲਗਾ ਕੇ ਇਸ ਤਰੀਕੇ ਨਾਲ ਸੈੱਟ ਕਰ ਲੈਣਾ। ਲਗਭਗ ਦੋ ਘੰਟੇ ਵਾਸਤੇ ਤੁਸੀਂ ਇਹਨੂੰ ਸੈੱਟ ਕਰਨ ਵਾਸਤੇ ਰੱਖ ਦੇਣਾ ਠੰਡੇ ਹੋਣ ਵਾਸਤੇ। ਜਦੋਂ ਠੰਡੇ ਹੋ ਜੇ, ਇਹਦੇ ਮਨਪਸੰਦ ਦੇ ਪੀਸ ਕੱਟ ਕੇ ਤੇ ਤੁਸੀਂ ਇਸ ਤਰੀਕੇ ਨਾਲ ਸੂਜੀ ਦੀ ਬਰਫੀ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਟੇਸਟੀ ਬਰਫੀ ਜਿਹੜੀ ਬਣ ਕੇ ਤਿਆਰ ਹੋਈ ਹੈ, ਬਿਨਾਂ ਖੋਏ ਤੋਂ ਸੂਜੀ ਦੀ ਬਰਫੀ ਬਣ ਕੇ ਤਿਆਰ ਹੈ।